ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਬਾਈ ਜੀ ਸਾਡੇ ਲੱਕੜ ਦੇ ਕੰਮ ਬਾਰੇ। ਜਿਹੜੇ ਵੀ ਆਹ ਨਵੇਂ ਘਰ, ਨਵੀਆਂ ਕੋਠੀਆਂ ਬਣ ਰਹੀਆਂ, ਜਿੱਥੇ ਵੀ ਸਾਡਾ ਲੱਕੜ ਦਾ ਕੰਮ ਚੱਲ ਰਿਹਾ ਹੈ, ਅੱਜ ਤੁਹਾਨੂੰ ਉਹ ਘਰ ਦਿਖਾਵਾਂਗੇ। ਜਿਵੇਂ ਕਿ ਤੁਸੀਂ ਇਹ ਘਰ ਇੱਕ ਬਣਦਾ ਦੇਖ ਰਹੇ ਹੋ, ਜਿਹਦੇ ਵਿੱਚ ਸਾਡਾ ਲੱਕੜ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਇਹ ਘਰ ਨੂੰ ਤੁਸੀਂ ਦੇਖੋਗੇ ਤਾਂ ਇਹਨੂੰ ਇੱਕ ਨਵਾਂ ਨਕਸ਼ਾਕਾਰੀ ਤੇ ਪੁਰਾਣੀ ਨਕਸ਼ਾਕਾਰੀ ਨੂੰ ਮਿਲਾ ਕੇ ਬਣਾਇਆ ਜਾਂਦਾ ਹੈ, ਜੋ ਕਿ ਬਹੁਤ ਸੋਹਣਾ ਲੱਗਦਾ ਹੈ। ਲੋਕਾਂ ਦੀ ਮੰਗ ਵੀ ਹੋ ਗਈ ਵੀ ਉਸੇ ਤਰ੍ਹਾਂ ਦੀਆਂ ਗਲਾਈਆਂ, ਉਸੇ ਤਰ੍ਹਾਂ ਦੇ ਪੁਰਾਣੇ ਨਮੂਨੇ ਪਾਏ ਜਾਣ ਘਰਾਂ 'ਚ। ਤੇ ਇਹਦੇ ਵਿੱਚ ਆ ਲੱਕੜ ਦਾ ਕੰਮ ਚੱਲ ਰਿਹਾ ਬਾਈ ਜੀ। ਤੁਸੀਂ ਆਹ ਦੇਖ ਰਹੇ ਹੋ, ਆਹ ਚੁਗਾਠ ਲੱਗੀ ਹੋਈ ਦੇਖ ਰਹੇ ਹੋ, ਆਹ ਚੇਪੀਆਂ ਲੱਗੀਆਂ ਹੋਈਆਂ ਦੇਖ ਰਹੇ ਹੋ। ਇਹਨਾਂ ਚੁਗਾਠਾਂ ਦੇ ਨਾਲ ਜਿਹੜਾ ਕੰਧ ਵਾਲਾ ਪਾਸਾ ਹੈ, ਉੱਥੇ ਸਰਮਾਇਕਾ ਲਾਇਆ ਗਿਆ ਤਾਂ ਕਿ ਸਿਉਂਖ ਨਾ ਲੱਗੇ। ਸਿਉਂਖ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹਦੀ ਮੈਂ ਸਮਝਦਾ ਕੋਈ ਵੀ ਦਵਾਈ ਹੈ ਨਹੀਂ। ਬੇਸ਼ੱਕ ਦਵਾਈਆਂ ਆਈ ਜਾਂਦੀਆਂ, ਪਰ ਉਹ ਦਵਾਈਆਂ ਬਹੁਤੀ ਦੇਰ ਕੰਮ ਨਹੀਂ ਕਰਦੀਆਂ, ਥੋੜ੍ਹੀ ਦੇਰ ਲਈ ਹੁੰਦੀਆਂ। ਪਰ ਜਿਵੇਂ ਆਹ ਤੁਸੀਂ ਦੇਖ ਰਹੇ ਹੋ ਵੀ ਸਰਮਾਇਕਾ ਜਿਹੜਾ ਕੰਧ ਕੰਨੀ ਲੱਗ ਗਿਆ, ਆਹ ਜਿਹੜਾ ਉੱਤੇ ਸਰਮਾਇਕਾ ਲਾਇਆ ਪਿਆ, ਇੱਥੇ ਗੋਲਾ ਲੱਗਣਾ ਹੈ ਵੀ ਗੋਲੇ ਦੇ ਥੱਲੇ ਵੀ ਸਿਉਂਖ ਪੈ ਜਾਂਦੀ ਹੈ। ਵੀ ਸਿਉਂਖ ਤੋਂ ਬਚਤ ਲਈ ਲੱਕੜ ਨੂੰ ਹੇਠਾਂ ਫਰਸ਼ ਦੇ ਥੱਲੇ ਵੀ ਮੋੜਿਆ ਜਾਂਦਾ ਹੈ ਸਰਮਾਇਕਾ। ਤੇ ਇਹ ਜੋ ਲੜਕਾ ਤੁਸੀਂ ਦੇਖ ਰਹੇ ਹੋ, ਇਹ ਮੇਰਾ ਛੋਟਾ ਭਰਾ ਹੈ ਕਰਤਾਰ ਸਿੰਘ। ਕੁਝ ਕੰਮਾਂ ਦੀ ਦੇਖ ਰੇਖ ਇਹ ਕਰਦੇ ਆ। ਇਸ ਤੋਂ ਛੋਟਾ ਭਰਾ ਹੈ ਸਾਡਾ ਅਮਰਜੀਤ ਸਿੰਘ, ਜਿਹਨੂੰ ਨੀਟੂ ਕਹਿੰਦੇ ਆ। ਕੁਝ ਕੰਮਾਂ ਨੂੰ ਉਹ ਦੇਖ ਰਿਹਾ। ਤੇ ਇੱਕ ਇਸ ਤੋਂ ਬਾਅਦ ਆਪਾਂ ਇੱਕ ਹੋਰ ਕੋਠੀ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਥੇ ਸਾਡੀਆਂ ਹਜੇ ਇਕੱਲੀਆਂ ਚੁਗਾਠਾਂ ਬਣ ਰਹੀਆਂ ਤੇ ਥੋੜ੍ਹੇ ਬਹੁਤੇ ਉਹ ਦਰਵਾਜ਼ੇ ਬਣ ਬਣਨ ਵਾਲੇ ਸੀ। ਹੁਣ ਆਪਾਂ ਇੱਕ ਦੂਜੀ ਕੋਠੀ ਚੱਲਾਂਗੇ, ਜਿਹੜੀ ਕਿ ਆਹ ਕੋਠੀ ਤੁਸੀਂ ਦੇਖ ਰਹੇ ਹੋ। ਇੱਥੇ ਵੀ ਚੁਗਾਠਾਂ ਲੱਗ ਰਹੀਆਂ ਤੇ ਨਕਸ਼ਾਕਾਰ ਨੇ ਜਿਵੇਂ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪਹਿਲਾਂ ਅਲਮਾਰੀਆਂ ਬਣਾ ਲਓ, ਕਪਬੋਰਡ ਬਣਾ ਲਓ, ਉਹ ਵੀ ਨਾਲ ਨਾਲ ਬਣੀ ਜਾ ਰਹੇ ਹੈ। ਬਾਕੀ ਵੀਰੋ, ਇਹ ਕੰਮ ਹਜੇ ਸ਼ੁਰੂ ਹੋਏ ਵੇ ਆ, ਚਲੋ ਕੁਛ ਖਤਮ ਹੋਣ ਵਾਲੇ ਆ, ਪਰ ਫਿਰ ਵੀ ਇਹਨਾਂ ਨੂੰ ਪੂਰੇ ਨਹੀਂ ਕਿਹਾ ਜਾ ਸਕਦਾ, ਇਹ ਅਧੂਰੇ ਆ ਹਲੇ ਕੰਮ। ਤੁਸੀਂ ਆਹ ਦੇਖ ਹੀ ਰਹੇ ਹੋ, ਹਜੇ ਬੋਰਡ ਕੱਟ ਕੇ ਉਹਨਾਂ 'ਤੇ ਸਰਮਾਇਕਾ ਹੀ ਲਾਇਆ ਜਾ ਰਿਹਾ ਹੈ ਤੇ ਹਾਲੇ ਕੰਮ ਚੱਲ ਰਿਹਾ। ਬਾਕੀ ਤੁਸੀਂ ਸਾਹਮਣੇ ਬੈਠਾ ਜੋ ਇਹ ਲੜਕਾ ਦੇਖ ਰਹੇ ਹੋ, ਕੁਰਸੀ ਤੇ ਬੈਠਾ ਹੈ, ਸਾਡਾ ਛੋਟਾ ਭਰਾ ਹੈ ਅਮਰਜੀਤ ਸਿੰਘ ਨੀਟੂ। ਇਹਨੂੰ ਨੀਟੂ ਦੇ ਨਾਂ ਨਾਲ ਸਾਰੇ ਜਾਣਦੇ ਆ। ਬਾਕੀ ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਉਹ ਇਹ ਨਾ ਸਮਝਣ ਵੀ ਮੈਂ ਵਿੱਚੇ ਚੂਨੇ ਦੀ ਗੱਲ ਕਰ ਰਿਹਾ, ਘਰ ਬਣਾਉਣ ਦੀ ਗੱਲ ਕਰ ਰਿਹਾ, ਵਿੱਚੇ ਲੱਕੜ ਦੇ ਕੰਮ ਦੀ ਗੱਲ ਕਰ ਰਿਹਾ। ਜਿਹੜਾ ਤਾਂ ਸਾਡਾ ਚੂਨੇ ਵਾਲਾ ਕੰਮ ਹੈ, ਉਹਨੂੰ ਇਕੱਲਾ ਮੈਂ ਹੀ ਦੇਖ ਰਿਹਾ ਜੀ। ਥਾਂ ਥਾਂ 'ਤੇ ਜਾ ਕੇ ਜਿੱਥੇ ਜਿੱਥੇ ਵੀ ਘਰ ਬਣ ਰਹੇ ਆ, ਚੂਨੇ ਦੇ ਕੰਮ ਚੱਲ ਰਹੇ ਆ, ਉੱਥੇ ਜਾ ਕੇ ਮਿਸਤਰੀਆਂ ਨਾਲ ਰਾਏ ਕਰਕੇ ਉਹਨਾਂ ਨੂੰ ਕੋਈ ਚੀਜ਼ ਦੱਸਣੀ ਜਾਂ ਸਮਝਾਉਣੀ, ਉਹ ਮੇਰਾ ਕੰਮ ਹੈ ਜੀ। ਜਿਹੜਾ ਕੋਈ ਲੱਕੜ ਦਾ ਕੰਮ ਹੈ, ਇਹ ਮੇਰੇ ਇਹ ਦੋਨੇ ਭਰਾ ਦੇਖ ਰਹੇ ਆ ਜੀ।
ਕਰਤਾਰ ਸਿੰਘ ਅਤੇ ਅਮਰਜੀਤ ਸਿੰਘ। ਅਤੇ ਬਾਕੀ ਵੀਰੋ, ਇਹ ਕੋਈ ਅੱਜ ਕੱਲ੍ਹ ਦੀ ਗੱਲ ਮੈਂ ਕਰ ਰਿਹਾ ਵੀ ਅੱਜ ਕੱਲ੍ਹ ਦਰਸ਼ਕ ਇਸ ਦੁਵਿਧਾ 'ਚ ਪੈ ਸਕਦੇ ਆ, ਪਰ ਕੁਝ ਸਮਾਂ ਪਹਿਲਾਂ ਸਾਰਾ ਕੁਝ ਅਸੀਂ ਆਪ ਹੀ ਕਰਦੇ ਹੁੰਦੇ ਸੀ। ਸਾਡੇ ਪੁਰਖੇ ਆ ਜਿਹੜੇ, ਜੇਕਰ ਨਕਸ਼ਾ ਬਣਾਉਣਾ ਸੀ ਤਾਂ ਐਂ ਕਹਿ ਲਓ ਮਿਸਤਰੀ ਅਤੇ ਉਹ ਘਰ ਬਣਾਉਣ ਵਾਲਾ ਮਾਲਕ ਮਿਲ ਕੇ ਆਪੇ ਬਣਾ ਲੈਂਦੇ ਸੀਗੇ ਵੀ ਐਂ ਜੇ ਚਾਹੀਦਾ। ਨਕਸ਼ਾ ਵੀ ਆਪ ਬਣਾ ਲੈਂਦੇ ਸੀ, ਫਿਰ ਉਹ ਤੋਂ ਬਾਅਦ ਉਹ ਘਰ ਪਾ ਵੀ ਆਪ ਦਿੰਦੇ ਸੀ। ਉਹਨੂੰ ਜੋੜੀਆਂ, ਪੱਲੇ, ਦਰਵਾਜ਼ੇ ਜੋ ਵੀ ਲੱਗਦੇ ਸੀ ਉਹ ਵੀ ਆਪ ਹੀ ਬਣਾਉਂਦੇ ਸੀ, ਫਰਸ਼ ਵੀ ਆਪ ਲਾ ਦਿੰਦੇ ਸੀ। ਇੱਥੋਂ ਤੱਕ ਕਿ ਰੰਗ ਰੋਗਨ ਦਾ ਕੰਮ ਵੀ ਸਾਡੇ ਪੁਰਖੇ, ਸਾਡੇ ਬਜ਼ੁਰਗ ਆਪ ਹੀ ਕਰ ਦਿੰਦੇ ਸੀ ਘਰ ਦੇ ਵਿੱਚ। ਉਦੋਂ ਕੋਈ ਵੀ ਨਕਸ਼ਾਕਾਰ ਨਹੀਂ ਸੀ ਹੁੰਦਾ ਸਾਡੇ ਇੱਧਰ ਬਠਿੰਡੇ ਜ਼ਿਲ੍ਹੇ ਦੇ ਪਿੰਡਾਂ 'ਚ ਜਾਂ ਮੰਡੀਆਂ 'ਚ ਕੋਈ ਵੀ ਨਕਸ਼ਾਕਾਰ ਨਹੀਂ ਸੀ ਹੁੰਦਾ। ਮੈਂ ਸਮਝਦਾ ਵੀ ਮੇਰੇ ਸ਼ਹਿਰ ਦੇ ਵਿੱਚ, ਰਾਮਪੁਰਾ ਫੂਲ ਦੇ ਵਿੱਚ ਜਿਹੜੇ ਕੋਈ ਨਕਸ਼ਾਕਾਰ ਨਵੇਂ ਬਣੇ ਆ, ਉਹ ਪਹਿਲੀ ਪੀੜ੍ਹੀ ਕਹਿ ਸਕਦੇ ਆ ਉਹਨਾਂ ਨੂੰ ਨਕਸ਼ਾਕਾਰਾਂ ਦੀ, ਵੀ ਜਿਹੜੇ ਕਿ ਨਕਸ਼ੇ ਦਾ ਕੰਮ ਸਿੱਖੇ ਆ ਜਾਂ ਨਕਸ਼ੇ ਬਣਾਉਂਦੇ ਆ। ਇਹ ਤੋਂ ਪਹਿਲਾਂ ਸਾਡੀ ਮੰਡੀ 'ਚ ਕੋਈ ਵੀ ਪੁਰਾਣਾ ਬਜ਼ੁਰਗ ਜਾਂ ਪੁਰਾਣੇ ਨਕਸ਼ਾਕਾਰ ਇੱਥੇ ਨਹੀਂ ਸੀ, ਵੱਡੇ ਸ਼ਹਿਰਾਂ 'ਚ ਹੋਣਗੇ। ਮੰਨ ਇਸੇ ਤਰ੍ਹਾਂ ਜਦੋਂ ਸਮਾਂ ਬਦਲਦਾ, ਜ਼ਮਾਨਾ ਬਦਲਦਾ, ਤਾਂ ਹਰ ਕੰਮ ਲਈ ਇੱਕ ਖਾਸ ਮਿਸਤਰੀ ਹੋ ਗਿਆ। ਪੱਥਰ ਲਾਉਣ ਵਾਲਾ ਖਾਸ ਅਲੱਗ ਹੋ ਗਿਆ, ਰੰਗ ਕਰਨ ਵਾਲਾ ਖਲਾ ਖਾਸ ਅਲੱਗ ਹੋ ਗਿਆ, ਲੱਕੜ ਵਾਲੇ ਖਾਸ ਅਲੱਗ ਹੋ ਗਏ, ਅਤੇ ਜਿਹੜੇ ਦੂਜਾ ਚਿਣਾਈ ਦਾ ਕੰਮ ਕਰਨ ਵਾਲੇ ਸੀ, ਰਾਜਗਿਰੀ ਦਾ ਕੰਮ ਕਰਨ ਵਾਲੇ ਸੀ, ਉਹ ਅਲੱਗ ਹੋ ਗਏ। ਵੀ ਇਹਨਾਂ ਨੂੰ ਕਦੇ ਵੀ ਮਿਲਾ ਕੇ ਨਹੀਂ ਦੇਖਿਆ ਜਾ ਸਕਦਾ। ਪਰ ਮੈਂ ਮੇਰੀ ਕੋਸ਼ਿਸ਼ ਰਹੂਗੀ ਵੀ ਜੇਕਰ ਮੈਂ ਆਪਣੇ ਇਸ ਤਰ੍ਹਾਂ ਦੇ ਸਾਰੇ ਭਰਾਵਾਂ ਨੂੰ ਇਕੱਠੇ ਕਰਕੇ ਇੱਕ ਟੀਮ ਬਣਾਈ ਜਾਵੇ, ਵੀ ਸਾਰੇ ਘਰ ਦਾ ਕੰਮ ਲੈਤਾ ਜਾਵੇ ਅਤੇ ਉਹਨੂੰ ਪੂਰਾ ਕੀਤਾ ਜਾਵੇ, ਉਹ ਮਾਲਕ ਨੂੰ ਵੀ ਸੌਖਾ ਹੋ ਜਾਵੇ ਅਤੇ ਆਪਾਂ ਨੂੰ ਵੀ ਕਰਨਾ ਸੌਖਾ ਹੋ ਜਾਵੇ, ਕਿਉਂਕਿ ਸਾਰੇ ਆਪਦੇ ਬੰਦੇ ਹੋਣਗੇ ਤਾਂ ਉਸ ਤਰੀਕੇ ਨਾਲ ਇੱਕ ਬੜਾ ਤਰੀਕਾਵਾਰ ਕੰਮ ਹੋ ਸਕਦਾ ਵੀ। ਹੁਣ ਕਈ ਵਾਰੀ ਕੀ ਹੁੰਦਾ ਵੀ ਉਹ ਸਾਰਾ ਕੁਛ ਅਲੱਗ-ਅਲੱਗ ਹੁੰਦਾ ਹੈ ਅਤੇ ਕਈ ਵਾਰੀ ਨੁਕਸ ਹੁੰਦਾ ਵੀ ਨਹੀਂ ਅਤੇ ਅਸੀਂ ਵੈਸੇ ਹੀ ਇੱਕ ਦੂਜੇ ਦਾ ਨੁਕਸ ਕੱਢੀ ਜਾਂਦੇ ਰਹਿੰਦੇ ਹਾਂ। ਪਰ ਜੇ ਸਾਰੇ ਹੀ ਆਪਦੇ ਹਿੱਸੇ ਹੋਵੇ ਤਾਂ ਉਹਦੇ ਵਿੱਚ ਕਦੇ ਵੀ ਕੋਈ ਨੁਕਸ ਹੋਣ ਦੀ ਗੁੰਜਾਇਸ਼ ਹੁੰਦੀ ਨਹੀਂ। ਜੇ ਹੋ ਵੀ ਜਾਊ ਤਾਂ ਆਪੇ ਹੀ ਬੰਦਾ ਪੱਟ ਕੇ ਠੀਕ ਕਰ ਦੂ, ਉਹਨੂੰ ਆਏ ਹੂੰ ਵੀ ਮੇਰੇ ਹੀ ਹੈ ਸਾਰਾ ਕੁਛ। ਪਰ ਹੁਣ ਅਸੀਂ ਇੱਕ ਦੂਜੇ ਦੇ ਸਿਰ ਜ਼ਿਆਦਾ ਮੜ੍ਹ ਦਿੰਦੇ ਹਾਂ ਕਈ ਗੱਲਾਂ ਵੀ ਇਹ ਉਹ ਕਰ ਗਿਆ ਜੀ, ਆਹ ਮੈਂ ਸਹੀ ਕਰਤਾ ਜੀ, ਆਹ ਉਹਦੀ ਚੁਗਾਠ ਟੇਢੀ ਹੈ ਜੀ, ਉਹਦੀ ਕੰਧ ਟੇਢੀ ਹੈ। ਪਰ ਜੇਕਰ ਆਪ ਹੀ ਕਰਨਾ ਹੋਵੇ ਤਾਂ ਕੁਛ ਵੀ ਟੇਢਾ ਨਹੀਂ ਹੁੰਦਾ, ਸਾਰਾ ਕੁਝ ਆਪੇ ਹੀ ਸਹੀ ਹੋਊਗਾ। ਤੁਸੀਂ ਜਿਵੇਂ ਹੁਣ ਇਸ ਘਰ ਨੂੰ ਦੇਖ ਰਹੇ ਹੋ, ਇਹਦੇ ਵਿੱਚ ਦੇਖੋ ਆ ਜਿਹੜਾ ਮੁੱਖ ਦਰਵਾਜ਼ਾ ਲੱਗਿਆ ਹੈ, ਇਹ ਉਹੀ ਥੋੜ੍ਹਾ ਜਿਹਾ ਇਹ 'ਚੋਂ ਪੁਰਾਤਨਤਾ ਝਲਕ ਰਹੀ ਹੈ, ਪੁਰਾਣੇ ਢੰਗ ਦਾ, ਪੁਰਾਣੇ ਤਰੀਕੇ ਦਾ ਇਹ ਦਰਵਾਜ਼ਾ ਐਂ ਬਣਾਇਆ ਹੋਇਆ, ਜੋ ਕਿ ਬਹੁਤ ਸੋਹਣਾ ਲੱਗਦਾ, ਜੋ ਕਦੇ ਵੀ ਪੁਰਾਣਾ ਨਹੀਂ ਹੁੰਦਾ। ਪਰ ਜੇਕਰ ਆਪਾਂ ਇਸ ਘਰ ਦੀ ਪੂਰੀ ਬਣਾਵਟ ਨੂੰ ਦੇਖਾਂਗੇ ਤੇ ਨਵੇਂ ਦੀ ਅਤੇ ਪੁਰਾਣੇ ਨਕਸ਼ਾਕਾਰੀ ਦੀ ਇੱਕ ਮਿਲਿਆ ਜੁਲਿਆ ਨਮੂਨਾ ਹੈ, ਕਿਉਂਕਿ ਹਰ ਥਾਂ 'ਤੇ ਪਾਵੇ ਲੱਗੇ ਹੋਏ ਹੈ, ਹਰ ਥਾਂ 'ਤੇ ਗੁਲਾਈਆਂ ਬਣੀਆਂ ਹੋਈਆਂ, ਬਾਹਰ ਆ ਪਾਰਕ ਛੱਡਿਆ ਹੋਇਆ। ਦੂਜੇ ਪਾਸੇ ਆਪਾਂ ਦੇਖੀਏ ਛੋਟੇ ਛੋਟੇ ਪੌਦੇ ਹਰ ਜਗ੍ਹਾ 'ਤੇ ਲੱਗੇ ਹੋਏ ਹੈ।
ਤੇ ਜੇਕਰ ਦੇਖਿਆ ਜਾਵੇ ਇਹਦੇ ਉੱਤੇ ਜਿਹੜੀ ਕੋਈ ਪਹਿਲਾਂ ਆਪਾਂ ਗਰਿੱਲ ਲੱਗਣ ਲੱਗ ਗਈ ਸੀ, ਫਿਰ ਸ਼ੀਸ਼ਾ ਲੱਗਣ ਲੱਗ ਗਿਆ ਸੀ, ਉਸ ਜਗ੍ਹਾ ਤੇ ਇਹਦੇ ਤੇ ਪਾਵੇ ਲੱਗੇ ਹੋਏ ਆ। ਤੇ ਉੱਤੋਂ ਇਹਦੀ ਦਿੱਖ ਨੂੰ ਆਪਾਂ ਦੇਖਾਂਗੇ ਜਾਂ ਇਹਦੀ ਬਣਾਵਟ ਨੂੰ ਦੇਖਾਂਗੇ ਵੀ ਪੰਜਾਹ ਪੈਸੇ ਉਹਨੂੰ ਆਪਾਂ ਨਵੇਂ ਨਵਾਂ ਕਹਿ ਸਕਦੇ ਹਾਂ, ਪੰਜਾਹ ਪੈਸੇ ਪੁਰਾਣਾ ਕਹਿ ਸਕਦੇ ਹਾਂ। ਜੇਕਰ ਆਪਾਂ ਬਨੇਰਾ ਦੇਖੀਏ ਤਾਂ ਬਨੇਰੇ ਦੇ ਵਿੱਚ ਦੇਖੋ, ਜਿਵੇਂ ਪੁਰਾਤਨ ਪਹਿਲਾਂ ਆਲੀਆਂ ਛੱਡਦੇ ਹੁੰਦੇ ਸੀ ਆਪਾਂ, ਉਸੇ ਤਰ੍ਹਾਂ ਦੀਆਂ ਆਲੀਆਂ ਛੱਡ ਕੇ ਕੱਲਾ ਇੱਟਾਂ ਦਾ ਬਨੇਰਾ ਬੰਨਿਆ ਗਿਆ। ਇਹਦੇ ਤੇ ਕੋਈ ਗਰਿੱਲ, ਕੋਈ ਸ਼ੀਸ਼ਾ ਨਹੀਂ ਲਾਇਆ ਗਿਆ। ਦੇਖੋ, ਬਿਲਕੁਲ ਸਿੰਪਲ ਤੇ ਸਾਦਾ ਸਦਾਬਹਾਰ, ਜਿਹੜਾ ਕਿ ਕਦੇ ਵੀ ਪੁਰਾਣਾ ਨਹੀਂ ਹੁੰਦੇ। ਇਹ ਜਿਹੜੇ ਕੋਈ ਡਿਜ਼ਾਈਨ ਆ, ਇਹ ਨਮੂਨੇ ਆ, ਕਦੇ ਵੀ ਪੁਰਾਣੇ ਨਹੀਂ ਹੁੰਦੇ ਤੇ ਇਹਨਾਂ ਦੀ ਜਦੋਂ ਮਰਜ਼ੀ ਆਪਾਂ ਮੁਰੰਮਤ ਕਰਨਾ ਚਾਹੀਏ ਹੋ ਜਾਂਦੀ ਹੈ। ਤੇ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਜੇ ਟੁੱਟ ਗਈਆਂ ਉਹ ਦੁਬਾਰਾ ਠੀਕ ਹੀ ਨਹੀਂ ਹੁੰਦੀਆਂ ਜਾਂ ਲੋਟ ਨਹੀਂ ਹੁੰਦੀਆਂ ਜਾਂ ਉਹੋ ਜਿਹੀਆਂ ਨਹੀਂ ਮਿਲਦੀਆਂ। ਬਾਕੀ ਵੀਰੋ, ਅਸੀਂ ਹਰ ਉਹ ਚੀਜ਼ ਮਹਿਸੂਸ ਕਰਦੇ ਹਾਂ ਜੋ ਸਾਡੀ ਪੁਰਖਿਆਂ ਦੀ ਸੀ, ਵੀ ਉਹ ਚੀਜ਼ਾਂ ਕਿੰਨੀਆਂ ਮਜ਼ਬੂਤ ਬਣਾਉਂਦੇ ਸੀ, ਉਹਨਾਂ ਦੇ ਖਾਣ ਪੀਣ ਤੋਂ ਲੈ ਕੇ ਰਹਿਣ ਸਹਿਣ ਮਤਲਬ ਕਿੰਨਾ ਕੁ ਵਧੀਆ ਸੀ। ਇਸ ਚੀਜ਼ ਨੂੰ ਅਸੀਂ ਸਾਰੇ ਅੱਜ ਮਹਿਸੂਸ ਕਰਦੇ ਹਾਂ ਵੀ ਉਹਨਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਹਰ ਢੰਗ ਨਾਲ ਬਹੁਤ ਜ਼ਿਆਦਾ ਮਜ਼ਬੂਤ ਸੀ ਤੇ ਬਹੁਤ ਜ਼ਿਆਦਾ ਹੰਢਣਸਾਰ ਸੀ। ਜੋ ਵੀ ਚੀਜ਼ਾਂ ਉਹ ਬਣਾਉਂਦੇ ਸੀ ਜਾਂ ਉਹਨਾਂ ਦੀ ਸੋਚ ਸੀ, ਬੇਸ਼ੱਕ ਉਹ ਸਾਡੇ ਮੁਕਾਬਲੇ ਜਾਂ ਨਵੀਂ ਪੀੜ੍ਹੀ ਦੇ ਮੁਕਾਬਲੇ ਬਹੁਤ ਘੱਟ ਪੜ੍ਹੇ ਲਿਖੇ ਸੀ, ਪਰ ਜੇ ਦੇਖਿਆ ਜਾਵੇ ਤਾਂ ਉਹ ਕਈ ਗੱਲਾਂ 'ਚ ਬਹੁਤ ਜ਼ਿਆਦਾ ਸਾਥੋਂ ਅੱਗੇ ਸੀ। ਹੁਣ ਅਸੀਂ ਵੀ ਆਪਣੇ ਪੁਰਖਿਆਂ ਦੇ ਰਾਹ 'ਤੇ ਤੁਰਦੇ ਹੋਏ ਉਹਨਾਂ ਦੀ ਇੱਕ ਰੀਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੀ ਇੱਕ ਨਕਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਸੀ ਵੀਰੋ ਸਾਡੇ ਲੱਕੜ ਦੇ ਕੰਮ। ਤੇ ਸਾ ਆਪਣੀ ਬੋਲੀ ਤੇ ਆਪਣੇ ਵਿਰਸੇ ਨੂੰ ਪਿਆਰ ਕਰਨ ਵਾਲੇ ਸਾਡੇ ਨਾਲ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।